ਬਾਬੇ ਕਬੂਤਰ ਹੋਵੇ ਬਹੁਤ ਜ਼ਿਆਦਾ ਹਨਾ, ਤੇ ਜੇ ਕਿਸੇ ਮੇਰੇ ਭੈਣ ਭਰਾ ਨੂੰ ਚਾਹੀਦੇ ਐ ਤਾਂ ਆਪਾਂ ਤੋਂ ਲਿਜਾ ਸਕਦਾ ਹੈ।
ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ ਆਪਾਂ। ਤੇ ਹੁਣ ਕੋਠੇ ਸੀ, ਰੋਜ਼ ਦਾ ਰੂਟੀਨ ਰੂਟੀਨ ਕੰਮ ਆਪਣਾ ਵੀਡੀਓ ਪਾਉਣ ਵਾਲਾ, ਵੀਡੀਓ ਪਾ ਕੇ ਰੱਖਤੀ YouTube ਤੇ, ਤੇ ਬਸ ਤਾਂ ਹੱਥ ਨੂੰ ਪਬਲਿਕ ਕਰ ਦਾਂਗੇ। ਤੇ ਹੁਣ ਇੱਕ ਨੀਰਾ ਵੱਢ ਕੇ ਲਿਆਉਣਾ, ਤੇ ਮਨਪ੍ਰੀਤ ਨੇ ਅੱਜ ਘੰਟਾ ਪਹਿਲਾਂ ਕਬੂਤਰ ਬਾਹਰ ਕੱਢ ਤੇ, ਕੱਲ ਕੱਢ ਸੀ ਨੌਂ ਪੈਂਤੀ ਖਣੀ ਚਾਲੀ ਤੇ, ਤੇ ਅੱਜ ਕੱਢ ਤੇ ਅੱਠ ਚਾਲੀ ਚੋਲੀ ਤੇ, ਘੰਟਾ ਪਹਿਲਾਂ। ਆਹ ਫਿਰਦੇ, ਇੱਕ ਮਿੰਟ ਫੋਕਸ ਕਰਨ ਵਾਲਾ ਕੰਮ ਭੜਿਆ ਰਿਹਾ ਹੂੰ। ਇਹ ਆ ਜਾਂਦਾ ਇੱਕ ਕਬੂਤਰ ਸੀਗਾ ਉਹਨੂੰ, ਇਹ ਆ ਜਾਂਦਾ ਸਾਹਮਣੇ। ਅਹ ਬਣ ਗਈ ਗੱਲ ਕਿ ਨਹੀਂ ਬਣੀ? ਹੁਣ ਦਿਸਤਾ ਗਿਆ ਬਾਣਾ ਵਿੱਚ ਨਾ ਪ੍ਰੋਪਰ ਦੱਸਿਆ। ਤੇ ਚਲੋ ਰੋਟੀ ਪਾਣੀ ਖਾਈਏ ਤੇ ਫਿਰ ਵੇਹਣੇ ਆ ਨੀਰਾ ਚਾਰਾ ਵੱਢ ਲਈ ਟਾਈਮ ਨਾਲ ਨਾ, ਮੁੜ ਕੇ ਦੁਪਹਿਰੇ ਹੋ ਜਾਂਦੀ ਗਰਮੀ ਹੈ ਨਾ ਯਾਰ। ਤੇ ਪਹਿਲਾਂ ਰੋਟੀ ਪਾਣੀ ਖਾ ਕੇ ਨੀਰਾ ਚਾਰਾ ਵੱਢ ਲੇਗੀ ਤੇ ਉੱਠ ਲੈ ਚਲੀ ਥੱਲੇ। ਚਲੋ ਬਾਬਿਓ, ਫਿਰ ਵੇਹਣੇ ਕੀ ਬਣਦਾ ਨਾ।
ਕਹਿੰਦੇ ਆ ਗਈ, ਕਿੱਥੇ ਆ ਗਈ? ਚੋਬਰ ਆ ਕੇ ਬੈਠੇ ਕਹਿੰਦੇ ਕਬੂਤਰ ਓ ਨਹੀਂ ਨਹੀਂ ਨਹੀਂ, ਮੈਂ ਉਹ ਹੱਲ ਕਰਨਾ ਤਾਂ ਮੈਂ। ਹੋਰ ਸੁਣਾ ਚੋਬਰਾ, ਕਿਵੇਂ ਆ?
ਵਧੀਆ।
ਸੈੱਟ ਬੋ?
ਸੈਟ ਬੋ।
ਠੀਕ ਬੋ?
ਲੰਡਬੋ।
ਹੁਣ ਬਈ ਇਧਰ ਚੋਬਰ ਸਾਡਾ ਪਿਆ ਨਹੀਂ ਸਾਡੀ ਕਾ ਡਰੋ ਮਡਰੋ। ਮੈਂ ਨੀਰਾ ਵੜਦਾ ਚੰਗਾ ਬਈ ਯਾਰ, ਮੇਰੇ ਨਾਲ ਚੱਲ ਵੜ, ਨੀਰਾ ਵੜਾ ਲਿਆ।
ਜੀ ਆ ਬਈ। ਮੈਂ ਇੱਥੇ ਬੈਠਾ ਨਿਗਾਹ ਰੱਖਦਾ।
ਕੀ ਗੱਲ, ਨਿਗਾਹ ਰੱਖੀ ਪਾ ਕਬੂਤਰਾਂ ਦੇ ਤੇ ਇੱਥੋਂ ਰੱਖੀ ਜਾਣੀ।
ਹੂੰ। ਫਰਕ ਪਾ ਗਿਆ ਹੁਣ ਤੈਨੂੰ ਮੈਂ।
ਫਰਕ ਪਾ ਗਿਆ। ਚੱਲ ਠੀਕ ਆ, ਮੈਂ ਨੀਰਾ ਵੜ ਲਿਆ ਪੁੱਤ, ਮੈਂ ਫੇਰ ਫੇਰ ਗੱਲ ਕਰਾਂਗਾ ਤੇਰੇ ਨਾਲ। ਓਕੇ ਓ ਓ। ਤੇ ਮੇਰਾ ਮੁੰਡਾ, ਮੈਂ ਤੇ ਮੇਰਾ ਮੁੰਡਾ ਨੀਰਾ ਵੱਢਣ ਆਇਆ ਖੇਤ, ਤੇ ਜਿਹੜਾ ਹੱਗਾ ਸੀ ਬੱਚੀ ਨੇ ਗੱਡੀ 'ਚ, ਉਹ ਅਸੀਂ ਲਾ ਚੁੱਕੇ ਆ।
ਹਲ
ਇੱਕ ਪੱਲੀ ਭਰਤੀ ਸੀ ਤੇ ਨੀਰਾ ਵੱਢਦੇ ਫਿਰ।
ਕਤੀ ਟੱਪ ਗਈ ਭੈਣ ਦਾ।
ਮੁੰਡਾ ਅੱਜ ਕਰੀੜ ਭੱਜ ਗਿਆ ਬਾਬੇ, ਆ ਜਾਓ।
ਹੈਂ।
ਮੈਂ ਕਿਹਾ ਭੱਜ ਗਿਆ ਭੈਣ ਚੋਦੋ, ਵੜ ਦੋ ਇਹਨੂੰ, ਸੰਗਲੀ ਲਿਆਓ।
ਟੱਪ ਗਿਆ ਕਹਿੰਦਾ ਕੱਸੀ ਖੜਾ ਕੋਈ ਸੀ ਭੈਣ ਦਾ।
ਨਹੀਂ ਪਰ ਮੁੜ ਉਹਦੀ ਮੁੜਿਆ ਸਿਆਣਾ ਮਾਮਲਾ ਜੀ ਲਾ ਲਿਆ ਉਹਨੇ, ਕੁਛ ਨਾ ਕੁਛ ਮਾੜਾ ਮੋਟਾ ਲੱਗਦਾ। ਤੇ ਨੀਰਾ ਵੱਢ ਕੇ, ਨੀਰਾ ਵੱਢਦਾ ਬਾਜੀ, ਤੁਹਾਨੂੰ ਮੈਂ ਦਿਖਾਉਣਾਗਾ।
ਐ ਵੱਡਾ ਜਾਵੇ ਜੇ ਕਿਤੇ ਐ ਚਿੱਟੇ ਨਾ ਹੋਏ, ਸਵਾਦ ਹੀ ਆ ਜਾਏ।
ਹਾਂ ਹਾਂ, ਬੱਚੀ ਵੱਢੂਗਾ ਤੇ ਮੈਂ ਦਿਖਾਊਂਗਾ ਵੀ ਆਹ ਮੁੰਡਾ ਵੇਖੋ ਕਿੱਡਾ ਤੇਜ਼ ਨੀਰਾ ਵੱਢਦਾ।
ਹਾਂ ਹਾਂ।
ਮੈਂ ਇਹਦੀ ਵੀਡੀਓ ਬਣਾ ਰਿਹਾ। ਉਹ ਦਾ ਡੈ ਪਾ, ਮੈਂ ਤੇਰੀ ਵੀਡੀਓ ਸ਼ਾਮੇ ਖੜ ਕੇ ਬਣਾਉਂਗਾ।
ਪੰਪ ਹੀ ਜਾਣਾ।
ਉਹ ਤੂੰ ਮਿੰਟ ਮਾਰ, ਦੋ ਮਿੰਟ ਮਾਰ ਯਾਰ, ਤੂੰ ਵੱਢ ਦੇ।
ਜੀ। ਨੀਰਾ ਵੱਢ ਕੇ ਕਰਤਾ ਲੋਡ। ਉਹ ਡਿੱਗ ਪਏ ਸੀ ਓਏ।
ਪਰ ਲੱਦ ਤਾਂ ਜ਼ੋਰ ਮੇਰਾ ਸਾਰਾ ਹੀ ਲੱਗ, ਜ਼ੋਰ ਤਾਂ ਮੈਂ ਮੇਰਾ ਸਾਰਾ ਹੀ ਲੱਗ ਗਿਆ ਨੀਰਾ ਲਾਦੇ ਦਾ।
ਕਿਵੇਂ? ਹਾਂ, ਜ਼ੋਰ ਤੇਰਾ ਖਾਸਾ ਹੀ ਲੱਗ ਗਿਆ ਤੇਰਾ। ਇਹਦਾ ਵੀਡੀਓ ਵੇਖ ਹੀ ਲੈਣਗੇ ਲੋਕ ਵੀ ਕਿੱਥੇ ਕੁ ਬੈਠਾ ਹੈ।
ਹਾਂ, ਬਸ ਟਾਈਮ ਲੈਪਸ ਚ ਬਸ ਪਤਾ ਲੱਗਣਾ ਹੀ ਨਹੀਂ।
ਹਾਂ, ਬਾ ਲੱਗ ਗਈ ਵੀ ਕਿੰਨਾ ਕੁ ਥੱਬੇ ਬਾਹਲੇ ਭਾਜ ਭਾਜ ਥੱਬੇ ਬੈਠੇ ਹਨਾ ਤੂੰ ਇੱਥੋਂ।
ਹੋਰ ਭਾਈ ਭਾਈ ਥੱਲੇ ਸਿੱਟ ਤੇ ਤੈਨੂੰ ਸੁਣਦਾ ਨਹੀਂ।
ਬਈ ਆਹ ਪੱਲੀ ਤੇ ਨਾ ਹੱਲੇ ਨਹੀਂ ਸੀ, ਬਸ ਸ਼ਾਮੇ ਹੀ ਬੈਠਾ ਰਿਹਾ। ਇਹ ਘਾਟਾ ਹੀ ਲਿਆਉਂ ਤੈਨੂੰ, ਕੰਮ ਤਾਂ ਕਰਦਾ ਨਹੀਂ ਕੋਈ ਯਾਰ। ਇਹ ਇਹ ਕੰਮ ਵਾਲਾ ਹੈ ਹੀ ਨਹੀਂ, ਮਰੂਗਾ ਇਹ। ਇਹਨੂੰ ਪੱਕਾ ਪਤਾ ਮਰਨਾ ਇਹਨੇ।
ਥੱਲੇ ਰੱਖਣਾ ਪੱਲੀ
ਹੈ ਤਾਂ ਰੱਖ ਉੱਤੇ ਬਈ ਗੱਡੀ ਜਗ੍ਹਾ ਤੂੰ ਵੀ ਫਿਰ ਮੁੜ ਕੇ ਮਗਰ ਬਹਿਨੇ ਤੇ ਹੁੱਕ ਲੱਗ ਜਾਂਦੀ ਟਾਇਰ ਨਾਲ, ਪਰ ਬਾਹਰ ਕੱਢ ਕੇ ਨਾ।
ਤੇ ਆ ਗਏ ਸੀ ਖੇਤੋਂ ਆਪਾਂ ਘਰੇ, ਨਹਾ ਲਏ ਧੋ ਲਏ ਤੇ ਦੋ ਢਾਈ ਵੱਜ ਗਏ, ਰੋਟੀ ਪਾਣੀ ਛਕ ਲਿਆ ਸਭ ਕੁਝ। ਤੇ ਇੱਕ ਹੁਣ ਕੈਮਰਾ ਸਾਫ਼ ਕਰਕੇ ਤੇ ਮੈਂ ਅੱਜ ਆਪਾਂ ਕੋਲੇ ਓਡਾ ਖਾਸ ਕੰਟੈਂਟ ਹੈ ਨਹੀਂ ਸੀਗਾ ਤੇ ਉੱਧਰ ਵੀ ਨਹੀਂ ਜਾਏਗਾ, ਹੁਣ ਜਾਣਾ ਮੈਂ ਮਨਪ੍ਰੀਤ ਕੋਲੇ। ਤੇ ਸਭ ਤੋਂ ਪਹਿਲਾਂ ਮੈਂ ਚਲ ਮਾੜੀ ਮੋਟੀ ਇਹਨਾਂ ਤੇ ਨਿਗਾਹ ਨੂਗਾ ਮਰਾ ਦਈਏ। ਵੈਸੇ ਤੁਸੀਂ ਵੇਖਿਆ ਹੀ ਹੈ ਬਹੁਤ ਵਾਰੀ ਤੇ ਪਰ ਫਿਰ ਵੀ ਨਿਗਾਹ ਮਰਾਉਣੀ ਚਾਹੀਦੀ ਹੈ। ਇੱਕ ਤਾਂ ਬਾਬੇ ਕਬੂਤਰ ਹੋਵੇ ਬਹੁਤ ਜ਼ਿਆਦਾ ਹਨਾ, ਤੇ ਜੇ ਕਿਸੇ ਮੇਰੇ ਭੈਣ ਭਰਾ ਨੂੰ ਚਾਹੀਦੇ ਹੈ ਤਾਂ ਆਪਾਂ ਤੋਂ ਲਿਜਾ ਸਕਦਾ ਹੈ, ਠੀਕ ਹੈ। ਤੇ ਕਿਉਂਕਿ ਦੋ ਬੱਚੇ ਉਹ ਨਿਕਲੇ ਪਏ ਸਾਹਮਣੇ ਦੇਖੋ, ਹੁਣ ਪਿੰਜਰਾ ਹੈਗਾ ਛੋਟਾ ਹਨਾ, ਤੇ ਖੁੱਡਾ ਖਾਡਾ ਆਪਣੇ ਕੋਲ ਹੈ ਨਹੀਂਗਾ, ਤੇ ਵੱਡੇ ਹੈਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਗਿਆਰਾਂ ਵੱਡੇ ਹੈਗੇ ਤੇ ਤਿੰਨ ਚਾਰ ਬੱਚੇ ਹੈਗੇ, ਤੇ ਦੋ ਤਿੰਨ ਤਾਂ ਕੱਢੀ ਪਏ ਹੈਗੇ, ਉਧਰੋਂ ਕਾਲੇ ਕੱਢੀ ਪਏ ਆ ਬੱਚੇ। ਤੇ ਇੱਕ ਬੱਚਾ ਆਪਣਾ ਉਧਰ ਵੇਖੀ ਉਹਨਾਂ ਬੱਚਾ ਚਿੱਟਾ ਕੱਢਿਆ, ਪਹਿਲਾਂ ਉਹਨਾਂ ਨੇ ਦੋ ਕਾਲੇ ਕੱਢੇ ਸੀ ਨਾ। ਪਰੇ ਪਰੇ ਹੋ ਜਾ ਬੱਚਾ ਬਈ, ਕਾਲਾ ਹੀ ਕੱਢਿਆ ਇੱਕ, ਕਾਲਾ ਹੀ ਕੱਢ ਲਿਆ ਬੱਚੇ ਨੇ ਫਿਰ। ਤੇ ਤਾਂ ਇਹਨੇ ਬੱਚੇ ਬੁੱਚੇ ਕੱਢੇ ਕਿ ਅੰਡਿਆਂ ਦੇ ਬੱਚੇ ਹਜੇ ਤਾਂ ਅੰਡੇ ਹੀ ਪਏ ਹੈਗੇ ਤੇ ਗੋਲੀ ਦੇ ਅੰਡੇ ਲਾਏ ਨਹੀਂ। ਤੇ ਇਹ ਬਾਬਾ ਦਿਨ ਵੇਹਣੇ ਆ ਦਿੰਨੇ ਆ ਵਿੱਚੋਂ ਕਬੂਤਰ ਨਾ ਕੋਈ ਨਾ ਕੋਈ ਆਪਾਂ ਵੀ ਘੱਟ ਰੱਖਾਂਗੇ ਤੇ ਮੋਟੇ ਮੋਟੇ ਫੜਾ ਦਿਆਂਗੇ, ਕਈ ਫੜਾ ਦਿਆਂਗੇ ਵਿੱਚੋਂ। ਤੇ ਚਲੋ ਤੇ ਚੱਲਦੇ ਹੁਣ ਮਨਪ੍ਰੀਤ ਕੋਲੇ, ਤੇ ਬਾਕੀ ਗੱਲਾਂ ਬਾਅਦ ਵੇਹਣੇ ਕੀ ਬਣਦਾ ਹਨਾ। ਕਿਉਂ ਲੜਦੇ ਪੁੱਤ? ਨਾ ਪੁੱਤ ਨਾ, ਲੈ ਥਾਂ ਥੋੜਾ ਬਾਹਲੇ ਐ ਤੇ ਆਸ ਮੇ ਲੜੀ ਜਾਂਦੇ ਸਾਰੇ। ਚਲੋ ਕੋਈ ਗੱਲ ਨਹੀਂ ਜੀ। ਤੇ ਆਪਾਂ ਆ ਚੁੱਕੇ ਆ ਇੱਧਰ ਆਪਣੇ ਕਬੂਤਰ ਹਾਊਸ ਤੇ, ਤੇ ਮੈਂ ਤੇ ਮੇਰਾ ਕੁੱਤਾ ਅਸੀਂ ਦੋਨੇ ਹੀ ਆ। ਕੁੱਤਾ ਹਾਂ ਕੀ ਗੱਲ ਹੈ, ਕੀ ਹੋ ਗਿਆ? ਹੂੰ ਬਈ ਮਨਪ੍ਰੀਤ ਰੋਟੀ ਪਾਣੀ ਖਾਣ ਗਿਆ ਘਰੇ, ਤੇ ਮੈਂ ਇੱਥੇ ਪੈਣਾ ਇਹਨੇ ਘੰਟਾ ਘੜੀ ਗਾਣੇ ਗੁਣੇ ਸੁਣਦੇ ਲਾ ਕੇ ਸਿਸਟਮ, ਤੇ ਮਤਲਬ ਬੱਚੇ ਵੀ ਨਹੀਂ ਫੋਨ ਚੱਕਦਾ, ਕਿਸੇ ਪਾਸੇ ਗਿਆ ਹੋਊ ਵੀ ਨਾ, ਜਾਂ ਟਿਊਸ਼ਨ ਟਾਸ਼ਨ ਗਿਆ ਹੋਊਗਾ। ਚਲੋ ਕੋਈ ਗੱਲ ਨਹੀਂ, ਤੇ ਵੇਖਣੇ ਕੀ ਬਣਦਾ।
ਤੇ ਕਹਿੰਦੇ ਚੋਬਰ ਵੀ ਆ ਗਿਆ, ਚੋਬਰ ਵੀ ਪੜ੍ਹ ਪੁੜ ਕੇ ਆ ਗਿਆ ਟਿਊਸ਼ਨ ਟਾਸ਼ਨ ਤੋਂ, ਦੁੱਧ ਦੱਧ ਪਾਇਆ ਡੇਅਰੀ ਤੇ।
ਤੇ ਕਹਿੰਦਾ ਬਾਹਰ ਬਹਿੰਦੇ ਆ ਨਾ। ਹੋਰ ਜੋਬਰਾ ਪੜ੍ਹ ਪੁੜਿਆ ਸਾਰਾ? ਪੜ੍ਹਿਆ ਜੀ, ਪੜ੍ਹੇ ਮੈਂ ਕਿਹਾ ਜੀ। ਪੂਰੀ ਡਿਗਰੀ ਲੈ ਲਈ?
ਆਇਆ ਲਿਓ। ਡਿਗਰੀ ਆਇਆ, ਇੱਧਰ ਆ।
ਲਿਓ ਬੇਟੇ ਲਿਓ, ਕੀ ਕਰਦਾ ਸੀ ਤੂੰ?
ਆਇਆ ਆਇਆ ਆਇਆ।
ਮੁੱਛ ਕਦੋਂ ਗਿਆ ਹਟਣਾ ਤੂੰ? ਮਨਪ੍ਰੀਤ ਨੇ ਛੱਡ ਕੇ ਆਉਣਾ ਕਹਿੰਦਾ
ਹਮ ਛੱਡ ਕੇ ਹੁਣ ਮੂੰਹ ਵਾਲਾ ਕਰਦਾ ਯਾਰ
ਕੱਲ ਨੂੰ। ਇੱਕ ਤਾਂ ਇਹ ਹੁਣ ਦਾਣੇ ਨਹੀਂ ਪਾਉਣ ਦਾ ਕਬੂਤਰਾਂ ਨੂੰ ਇਹ।
ਹੂੰ।
ਇੱਕ ਹੁਣ ਉੱਥੇ ਆਪਾਂ ਸਾਂਭਣੇ ਹੁੰਦੇ ਅੰਦਰ ਹਨਾ, ਇਹ ਭੱਜ ਕੇ ਬਦਾਮ ਬਦੂਮ ਧਰ ਦਿੰਦੇ ਉਦੋਂ ਤੇ ਉਦੋਂ ਭੱਜ ਕੇ ਇੱਕਦਮ ਆ ਜਾਂਦਾ ਤੇ ਉਹ ਡਰਾ ਹੁੰਦਾ ਹਰੇ ਇਹ, ਉਹ ਨੁਕਸਾਨ ਬਾਹਲਾ ਕਰਦਾ ਇਹ।
ਹੂੰ। ਉਹ ਤਾਂ ਗੱਲ ਨੁਕਸਾਨ ਕਰਾ ਦਿੰਦਾ।
ਇਹਨੂੰ ਆਪਾਂ ਨਾ ਕੱਲ ਨੂੰ ਛੱਡ ਕੇ ਆਵਾਂਗੇ ਪਿੰਡ ਨੂੰ ਆਪਾਂ। ਹਾਂਜੀ ਬਾਬਿਓ, ਆ ਗਏ ਆਪਾਂ ਘਰੇ ਹੁਣ, ਠੀਕ ਹੈ। ਮਤਲਬ ਕਰਦੀ ਵੀਡੀਓ ਦੀ ਐਂਡਿੰਗ, ਇੱਕ ਹੁਣ ਹੱਥ ਧੋ ਲਈਏ ਤੇ ਫਿਰ ਅੰਦਰ ਪੈ ਕੇ ਕਰਦੇ ਹਨਾ। ਲਓ ਜੀ, ਤੇ ਅੱਜ ਓਡੀ ਖਾਸ ਵੀਡੀਓ ਨਹੀਂ ਬਣੀ ਹੈ ਨਾ। ਖਾਸ ਕੀ ਅੱਜ ਮੈਂ ਉਨੀ ਬਣਾਈ ਨਹੀਂ, ਨਾ ਤਾਂ ਕਬੂਤਰ ਉੱਡਦੇ ਦਿਖਾਏ ਆ, ਨਾ ਕੋਈ ਬਹਿੰਦੇ ਦਿਖਾਏ ਆ ਨਾ, ਨਾ ਕੋਈ ਲੈਣਾ ਨਾ ਦੇਣਾ। ਤੇ ਕੱਲ੍ਹ ਨੂੰ ਵੇਹਣੇ ਆ ਬਾਬਿਓ ਕੀ ਬਣਦਾ ਨਾ, ਕਿਹੋ ਜਿਹਾ ਕੰਟੈਂਟ ਲੈ ਕੇ ਆਉਣੇ ਤੁਹਾਡੇ ਵਾਸਤੇ। ਕੋਸ਼ਿਸ਼ ਤਾਂ ਮੇਰੀ ਹੁੰਦੀ ਹੈ ਵੀ ਵੱਧ ਤੋਂ ਵੱਧ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ, ਪਰ ਕਈ ਵਾਰੀ ਨਹੀਂ ਬਣਦਾ ਨਾ, ਨਹੀਂ ਗੱਲਬਾਤ ਹੁੰਦੀ। ਗੱਲ ਪਤਾ ਕੀ ਹੈ, ਕਿਉਂ ਇਕੱਲੇ ਕਬੂਤਰ ਉਡਾਉਣੇ ਹੁੰਦੇ ਆ ਉਹ ਰੋਜ਼। ਹੁਣ ਕਬੂਤਰ ਸੱਤ ਕੱਢਣ ਦੇ ਬਾਹਰ ਡੇਲੀ, ਫਿਰ ਚੀਜ਼ਾਂ ਉਹੀ ਦਿਖਾਈ ਜਾਈਏ, ਲੱਖ ਰੋਜ਼ ਕਬੂਤਰ ਉਡਾਈ ਜਾਂਦੇ, ਹੋਰ ਕਰਦੇ ਕੁਛ ਨਹੀਂ। ਬਾਕੀ ਵੇਖਿਆ ਕਰਾਂਗੇ, ਸ਼ਾਇਦ ਵੀ ਹੋ ਸਕੇ ਮੇਰਾ ਟਾਈਮ ਵੀ ਦਿਖਾਇਆ ਤੁਹਾਨੂੰ ਵੀ ਇੰਨੇ ਵਜੇ ਉਡਾਏ ਸੀ, ਇੰਨੇ ਵਜੇ ਬਹਾਏ ਸੀਗੇ। ਕਾਪੀ ਜਿਹੜੇ ਨੋਟ ਕਰਦੇ ਆ, ਹੁਣ ਕਾਪੀ ਨੋਟ ਕਰਨ ਲੱਗ ਗਏ, ਦੋ ਦਿਨ ਹੋ ਗਏ ਆਪਣਾ, ਕੱਲ੍ਹ ਤੇ ਅੱਜ ਹੈ ਨਾ। ਤੇ ਅੱਜ ਮੈਥੋਂ ਨਾਲ ਕਰਕੇ ਜਾਇਆ ਕਦੋਂ ਉਡਾਉਂਦਿਆਂ ਵੇਲੇ ਤੇ ਨਾ ਬਹਾਉਂਦਿਆਂ ਵੇਲੇ ਨਾ। ਤੇ ਚਲੋ ਬਾਬੇ, ਓਕੇ, ਬਾਏ ਬਾਏ ਸਾਰਿਆਂ ਨੂੰ। ਤੇ ਹੁਣ ਰੋਟੀ ਪਾਣੀ ਖਾ ਕੇ ਪੈ ਜਾਈਏ, ਫੋਨ ਫਾਨ ਚਲਾ ਲਈਏ ਤੇ ਵੀਡੀਓ ਅਪਲੋਡ ਕਰ ਦਈਏ। ਤੇ okay, bye bye, love you, ਰੱਬ ਰਾਖਾ, ਮਿਲਦੇ ਹਾਂ ਕਿਸੇ।